ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਦੇ ਆਪਾਂ ਮਸ਼ੀਨੀ ਵਰਕ ਦੇ ਸੂਟ ਜੀ ਬਹੁਤ ਸੋਹਣੇ ਲੈ ਕੇ ਆਏ ਹਾਂ, ਤੇ ਆਪਾਂ ਤੋਂ ਤਿੰਨ ਚਾਰ ਦਿਨ ਹੋਏ ਵੀਡੀਓ ਅਪਲੋਡ ਨਹੀਂ ਹੋਈ ਜੀ, ਤੇ ਤਬੀਅਤ ਬਹੁਤ ਖਰਾਬ ਸੀ ਤੇ ਕੱਲ੍ਹ ਮੈਡੀਸਨ ਲੈ ਕੇ ਆਂਦੀ ਹੈ, ਹੁਣ ਥੋੜ੍ਹੇ ਜਿਹੇ ਫਰਕ ਲੱਗ ਰਿਹਾ ਤੇ ਠੀਕ ਹੈ। ਜਿਹੜੇ ਆਪਣੇ ਮਸ਼ੀਨੀ ਵਰਕ ਦੇ ਸੂਟ ਜਿਹੜੇ ਰੈਡੀ ਹੋ ਚੁੱਕੇ ਜੀ, ਕੱਲ੍ਹ ਡਿਸਪੈਚ ਕੀਤੇ ਆ ਤੇ ਉਹਦੀ ਆਪਾਂ ਅੱਜ ਵੀਡੀਓ ਬਣਾਈ ਆ। ਬਹੁਤ ਸੋਹਣੇ ਸੂਟ ਹੈ ਜੀ। ਤੇ ਆਪਾਂ ਪਹਿਲਾਂ ਸੂਟ ਰੈਡੀ ਕੀਤੇ ਸੀ, ਉਹ ਦੋ ਦਿਨ ਛੁੱਟੀਆਂ ਹੋਣੇ ਕਰਕੇ ਦੇ ਸੂਟ ਜੀ ਪਾਰਸਲ ਨਹੀਂ ਕੀਤੇ ਗਏ। ਕੱਲ੍ਹ ਦੀ ਵੀ ਛੁੱਟੀ ਸੀ, ਟੀਚਰ ਡੇ ਦੀ ਛੁੱਟੀ ਹੋ ਗਈ ਕੱਲ੍ਹ ਦੀ ਵੀ, ਤੇ ਤੇ ਸੰਡੇ ਦੀ ਛੁੱਟੀ ਹੋ ਗਈ ਜੀ। ਆਪਾਂ ਮੰਡੇ ਨੂੰ ਸੂਟ ਜਿਹੜੇ ਆਪਣੇ ਹੁਣ ਸੂਟ ਬਣ ਕੇ ਤਿਆਰ ਹੋ ਗਏ, ਉਹ ਆਪਾਂ ਮੰਡੇ ਨੂੰ ਕਰਾਵਾਂਗੇ ਤੇ ਡਿਸਪੈਚ ਹੋ ਚੁੱਕੀ ਆ, ਤੇ ਜਿਹੜੇ ਆਪਾਂ ਉਹ ਮੰਡੇ ਨੂੰ ਕਰਵਾਵਾਂਗੇ। ਤੇ ਇੱਕ ਦੋ ਦਿਨ ਜੀ ਲੱਗ ਜਾਂਦਾ ਹੁੰਦਾ ਕਈ ਵਾਰੀ ਸੂਟਾਂ ਦੀ, ਅਸੀਂ ਮਾਫੀ ਚਾਹੁੰਦੇ ਹਾਂ। ਤੇ ਸੂਟਾਂ 'ਤੇ ਟਾਈਮ ਇਵੇਂ ਲੱਗਦਾ ਜੀ, ਘਰ ਬੰਦ ਹੋਣੇ ਕਰਕੇ ਟਾਈਮ ਲੱਗ ਜਾਂਦਾ, ਕਿਉਂਕਿ ਛੁੱਟੀਆਂ ਕਰਕੇ। ਕੱਲ੍ਹ ਜਿਹੜੇ ਅਸੀਂ ਪਾਰਸਲ ਕਰਾਏ ਆ, ਕੱਲ੍ਹ ਵੀ ਅਸੀਂ ਪ੍ਰਾਈਵੇਟ ਕੋਰ ਵੀ ਕਰਵਾਏ ਆ ਤੇ ਸਪੀਡ ਪੋਸਟ ਰਾਹੀਂ ਕਰਵਾ ਦਿੰਦੇ ਹੁੰਦੇ, ਜਿਵੇਂ ਲੇਟ ਹੋ ਜਾਣ ਤਾਂ ਮਿਲ ਜ਼ਰੂਰ ਜਾਂਦੇ ਹੁੰਦੇ, ਇੱਕ ਦਿਨ ਦੋ ਦਿਨ ਤੱਕ ਟਾਈਮ ਲੱਗ ਜਾਂਦਾ ਹੁੰਦਾ, ਪਰ ਮਿਲਦੇ ਜ਼ਰੂਰ ਹੈ, ਐਵੇਂ ਹੈ ਨਹੀਂ ਵੀ ਮਿਲਣ। ਬਾਕੀ ਟਾਈਮ 'ਤੇ ਜਿਵੇਂ ਭੈਣਾਂ ਨੇ ਕਹੀ ਹੁੰਦੀ ਤਰੀਕ, ਇਸ ਤਰੀਕ 'ਤੇ ਪਹੁੰਚਿਆ ਨਹੀਂ, ਉਸ ਤਰੀਕ 'ਤੇ ਨਾ ਪਹੁੰਚੇ, ਉਦੋਂ ਅਗਲੇ ਦਿਨ ਪਹੁੰਚ ਜਾਂਦਾ ਹੁੰਦਾ। ਅਤੇ ਆਪਣਾ ਸਕਰੀਨ 'ਤੇ ਉੱਪਰ ਚੱਲ ਰਿਹਾ ਜੀ, ਆਪਣਾ ਸਕਰੀਨ 'ਤੇ ਉੱਪਰ ਚੱਲ ਰਿਹਾ ਜਿਹੜਾ, ਅਤੇ ਇਸ 'ਤੇ ਤੁਸੀਂ WhatsApp ਕਰ ਸਕਦੇ ਆ ਜੀ। ਆਪਣਾ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੋਵੇ, ਸਕਰੀਨਸ਼ੋਟ ਲੈ ਕੇ ਤੁਸੀਂ ਮੈਸੇਜ ਕਰ ਸਕਦੇ ਆ ਜੀ, ਉੱਥੇ ਸਕਰੀਨਸ਼ੋਟ ਭੇਜ ਸਕਦੇ ਆ। ਅਤੇ ਆਪਣੇ ਕੋਲ ਕਾਲ ਚੱਕਣ ਦਾ ਕੋਈ ਵੀ ਟਾਈਮ ਨਹੀਂ ਹੁੰਦਾ, ਤੁਸੀਂ ਮੈਸੇਜ ਕਰ ਦਿਆ ਕਰੋ, ਮੈਸੇਜ ਛੱਡ ਦਿਆ ਕਰੋ, ਅਤੇ ਮੈਸੇਜ ਅਸੀਂ ਬਾਅਦ 'ਚ ਵੇਖ ਲੈਂਦੇ ਹਾਂ। ਇੱਕ ਤਾਂ ਮੈਸੇਜ ਐਂ ਹੁੰਦਾ ਵੀ ਆਪਾਂ ਉਦੋਂ ਬਾਅਦ 'ਚ ਆਪਣੇ ਯਾਦ ਰਹਿ ਜਾਂਦਾ, ਅਤੇ ਜਿਹੜਾ ਆਪਾਂ ਤੁਸੀਂ ਕਾਲ ਲਾਉਂਦੇ ਹੋ, ਕਾਲ ਕਈ ਵਾਰ ਤੁਸੀਂ ਜਿਹੜੀਆਂ ਕਾਲ ਦੇ ਵਿੱਚ ਗੱਲਾਂ ਕਹੀਆਂ ਹੁੰਦੀਆਂ ਉਹ ਆਪਣੇ ਨਹੀਂ ਯਾਦ ਰਹਿੰਦੀਆਂ, ਮੈਸੇਜ 'ਤੇ ਵੱਧ ਤੁਸੀਂ ਮੈਸੇਜ ਕਰਿਆ ਕਰੋ। ਅੱਜ ਦੀ ਵੀਡੀਓ ਜੀ ਬਹੁਤ ਸੋਹਣੇ ਸੂਟਾਂ ਦੀ ਬਣੀ ਆ, ਪਾਰਟੀ ਵੇਅਰ ਸੂਟ ਬਣੀ ਦੀ ਆਪਾਂ ਵੀਡੀਓ ਬਣਾਈ ਆ। ਕਿਤੇ ਡੇਲੀ ਤੁਸੀਂ ਕਿਸੇ ਵੀ ਜੋਬ ਵਗੈਰਾ ਜਾਂਦੇ ਆ ਤਾਂ ਤੁਸੀਂ ਇਹ ਸੂਟ ਵੀਅਰ ਕਰ ਸਕਦੇ ਆ। ਇਹਨਾਂ ਸੂਟਾਂ ਦੇ ਕੁਛ ਕੁ ਆਪਾਂ ਇਹਨਾਂ ਦੇ ਪ੍ਰਾਈਸ ਵੀ ਲਿਖਤੇ ਆ ਅਤੇ ਕੁਛ ਸੂਟਾਂ 'ਤੇ ਨਹੀਂ ਵੀ ਲਿਖੇ ਹੋਏ। ਜਿਹੜੇ ਸੂਟ ਤੁਹਾਨੂੰ ਦਿਖਾ ਰਹੇ ਆ, ਇਸ ਤੁਹਾਨੂੰ ਅਵੇਲੇਬਲ ਮਿਲਣਗੇ ਜੀ। ਡਿਜ਼ਾਈਨ ਸਾਰੇ ਨਿਊ ਆ ਆਪਣੇ, ਹੁਣੇ ਇਸ ਮੰਥ ਦੇ ਬਣੇ ਹੋਏ ਡਿਜ਼ਾਈਨ ਹੈ ਜੀ ਸਾਰੇ, ਅਤੇ ਬਹੁਤ ਸੋਹਣੇ ਬਣ ਕੇ ਤਿਆਰ ਹੋਏ। ਜਿਵੇਂ ਹੁਣ ਅੱਜ ਕੱਲ੍ਹ ਟਰੈਂਡ ਚੱਲ ਰਿਹਾ ਵੀ ਘੇਰੇ 'ਤੇ ਕੱਟ ਵਰਕ, ਬਾਜੂ 'ਤੇ ਹੈਵੀ ਅਤੇ ਨੈਕ ਹੈਵੀ। ਪ੍ਰਾਈਸ ਮੈਂਸ਼ਨ ਹੋ ਹੀ ਰਿਹਾ ਜੀ ਅਠਾਈ ਸੌ, ਅਤੇ ਇਹ ਤੁਸੀਂ ਸੂਟ ਫੁੱਲ ਰੈਡੀ ਕਰਵਾਉਣਾ, ਵਿਦਆਊਟ ਸਟਿਚਿੰਗ ਦਾ ਰੇਟ ਆਪਾਂ ਦੱਸਿਆ ਗਿਆ ਜੀ। ਇਹਦੇ ਵਿੱਚ ਪ੍ਰਾਈਜ਼ ਮੈਂਸ਼ਨ ਹੋਣਗੇ ਜੀ, ਤੁਸੀਂ ਉਹ ਆਪਣਾ ਵਿਦਆਊਟ ਸਟਿਚਿੰਗ ਲਾਏ ਹੋਏ ਆ। ਸਟਿਚਿੰਗ ਕਰਾਉਣੀ ਆ ਤਾਂ ਤੁਸੀਂ ਅਲੱਗ ਤੋਂ ਤੁਸੀਂ ਆਪਣਾ ਮੈਸੇਜ ਕਰ ਸਕਦੇ ਆ ਜੀ। ਜਿਹੜੇ ਡਿਜ਼ਾਈਨ ਆਪਣੇ ਕੋਲ ਲਾਤੇ ਜੀ, ਸਾਰੇ ਨਿਊ ਡਿਜ਼ਾਈਨ ਹੈ। ਇਹ ਆਪਣੇ ਕੋਲੇ ਪਹਿਲਾਂ ਤੋਂ ਸੂਟ ਇੱਕ ਵਾਰੀ ਪਹਿਲਾਂ ਵੀ ਰੈਡੀ ਕੀਤੇ, ਦੋ ਚਾਰ ਸੂਟ ਪਹਿਲਾਂ ਰੈਡੀ ਕੀਤੇ ਆ ਅਤੇ ਆਪਾਂ ਨੇ ਹੁਣ ਵੀ ਰੈਡੀ ਕੀਤਾ।
ਜੇ ਤੁਸੀਂ ਅੱਜ ਕੱਲ੍ਹ ਟਰੈਂਡ ਪੁੱਛ ਰਹੇ ਹੋ ਤਾਂ ਟਰੈਂਡ ਚੱਲ ਰਿਹਾ ਜੀ ਆਪਣੇ ਕੋਲੇ ਜੀ। ਬਾਜੂ ਹੈਵੀ, ਨੈਕ ਹੈਵੀ, ਪੌਂਚੇ ਹੈਵੀ ਅਤੇ ਸ਼ਰਟ ਸਿੰਪਲ ਸ਼ਰਟ ਦੇ ਉੱਪਰ ਤੁਸੀਂ ਕੱਟ ਵਰਕ ਵੀ ਕਰਵਾ ਸਕਦੇ ਹੋ, ਤਾਂ ਸਿੰਪਲ ਇਵੇਂ ਵੀ ਰੱਖ ਸਕਦੇ ਹੋ। ਅੱਜ ਦੇ ਡਿਜ਼ਾਈਨ ਸੀ ਆਪਣੇ ਕੋਲੇ, ਨਿਊ ਡਿਜ਼ਾਈਨ ਸੀ, ਬਹੁਤ ਸੋਹਣੇ ਡਿਜ਼ਾਈਨ ਸੀ। ਅਤੇ ਇਹ ਭੈਣ ਨੇ ਆਪਾਂ ਨੂੰ ਦੁਪੱਟੇ ਭੇਜੇ ਸੀ। ਜੇ ਤੁਹਾਡੇ ਕੋਲ ਵੀ ਐਵੇਂ ਦੁਪੱਟੇ ਪਏ ਆ ਜੀ ਪਹਿਲਾਂ ਵਾਲੇ ਸੂਟਾਂ ਦੇ, ਹੈ ਨਾ, ਅਤੇ ਤੁਸੀਂ ਵੀ ਸਾਨੂੰ ਦੁਪੱਟੇ ਭੇਜ ਕੇ ਇਕੱਲੇ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ ਸੂਟ। ਆਪਾਂ ਇਹ ਡਿਜ਼ਾਈਨ ਬਣਾ ਲਿਆ ਸੀ ਜਮਾਂ ਬਿਲਕੁਲ। ਡਿਜ਼ਾਈਨ ਆਪਾਂ ਜਿਹੜਾ ਦੁਪੱਟੇ 'ਤੇ ਬਣਿਆ ਹੋਇਆ, ਬਾਰਡਰ ਬਣਿਆ ਹੋਇਆ ਦੁਪੱਟੇ 'ਤੇ, ਉਹੀ ਬਾਰਡਰ ਆਪਾਂ ਇਹਦੇ ਚਾਕਾਂ 'ਤੇ ਕਿ ਵੀ ਆਪਾਂ ਚਾਕਾਂ 'ਤੇ, ਪੌਂਚੇ 'ਤੇ ਅਤੇ ਬਾਜੂ 'ਤੇ ਬਣਿਆ ਹੋਇਆ। ਅਗਰ ਤੁਹਾਡੇ ਕੋਲ ਵੀ ਐਵੇਂ ਦੁਪੱਟੇ ਪਏ ਆ ਪੁਰਾਣੇ ਆਪਣੇ ਸੂਟਾਂ ਦੇ ਲਾਏ ਹੋਏ, ਸੂਟ ਤੋਂ ਬਾਅਦ 'ਚ ਆਪਣੇ ਕੋਲ ਦੁਪੱਟਾ ਪਿਆ ਹੁੰਦਾ ਜੀ, ਹੈ ਨਾ, ਨਵੇਂ ਦੁਪੱਟੇ ਪਏ ਹੁੰਦੇ ਆ, ਤੁਸੀਂ ਐਵੇਂ ਦੇ ਰੈਡੀ ਕਰਵਾ ਸਕਦੇ। ਇਹ ਸੂਟ ਵੀ ਆਪਾਂ ਜਿਹੜਾ ਦੁਪੱਟਾ ਭੈਣ ਨੇ ਭੇਜਿਆ ਹੋਇਆ ਸੀ, ਚਾਰ ਦੁਪੱਟੇ ਭੇਜੇ ਸੀ ਕਿਸੇ ਭੈਣ ਨੇ ਆਪਾਂ ਨੂੰ, ਅਤੇ ਸਾਰੇ ਸੂਟ ਆਪਾਂ ਚਾਰੇ ਸੂਟ ਆਪਾਂ ਐਵੇਂ ਰੈਡੀ ਕੀਤੇ ਹੋਏ, ਜਿਵੇਂ ਦੁਪੱਟੇ 'ਤੇ ਪ੍ਰਿੰਟ ਬਣਿਆ ਹੋਇਆ ਸੀ, ਐਵੇਂ ਆਪਾਂ ਸ਼ਰਟ 'ਤੇ ਬਣਾਇਆ ਹੋਇਆ। ਬਾਕੀ ਇਹ ਪ੍ਰਿੰਟ ਦੁਪੱਟਾ ਸੀ, ਇਹ ਤੁਸੀਂ ਆਪਦੀ ਚੋਇਸ ਦੇ ਮੁਤਾਬਕ ਕਰਾ ਸਕਦੇ। ਜੇ ਤੁਹਾਡੇ ਕੋਲੇ ਪ੍ਰਿੰਟ ਵੀ ਦੁਪੱਟੇ ਪ੍ਰਿੰਟ ਵਾਲਾ ਹੀ ਪਿਆ ਤਾਂ ਤੁਸੀਂ ਆਪਦੀ ਚੋਇਸ ਦੇ ਮੁਤਾਬਕ ਕਰਾ ਸਕਦੇ ਆ। ਤੁਸੀਂ ਕੋਈ ਵੀ ਡਿਜ਼ਾਈਨ ਆਪਾਂ ਨੂੰ ਕਸਟਮਾਈਜ਼ ਕਰਵਾ ਸਕਦੇ ਕਿਸੇ ਸੂਟ 'ਤੇ, ਕਿਸੇ ਵੀ ਫੈਬਰਿਕ 'ਤੇ। ਦੁਪੱਟਾ ਆਪਣੇ ਕੋਲੇ ਗਾਜਰੀ ਦੁਪੱਟਾ ਜੀ, ਇਹਦੇ 'ਤੇ ਵੀ ਬਾਰਡਰ 'ਤੇ ਬਣਿਆ ਹੋਇਆ ਸੀ। ਇਵੇਂ ਆਪਾਂ ਸ਼ਰਟ, ਬਾਜੂ ਅਤੇ ਪੌਂਚੇ ਬਣਿਆ ਹੋਇਆ, ਇਹਦੇ ਘੇਰਾ ਵੀ ਬਣਾਇਆ ਹੋਇਆ। ਆਹ ਦੇਖੋ ਜੀ, ਆਪਾਂ ਇਹਦੇ ਘੇਰਾ ਬਣਾ ਕੇ ਸਟਿਚਿੰਗ ਕਰਾਈ ਹੋਈ ਹੈ ਅਤੇ ਆਹ ਦੇਖੋ, ਘੇਰਾ ਬਣਾ ਕੇ ਅਤੇ ਇਹਦੀ ਲੈਸ ਵਗੈਰਾ ਲਗਾ ਕੇ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਜੇ ਤੁਹਾਡੇ ਕੋਲੇ ਵਰਕ ਵਾਲਾ ਦੁਪੱਟਾ ਜੀ, ਵਰਕ ਵਾਲਾ ਆਪਾਂ ਉਵੇਂ ਦਾ ਰੈਡੀ ਕਰਾਂਗੇ। ਜੇ ਪ੍ਰਿੰਟ ਵਾਲਾ ਦੁਪੱਟਾ ਹੈਗਾ ਤਾਂ ਪ੍ਰਿੰਟ ਵਾਲਾ ਆਪਾਂ ਉਵੇਂ ਦਾ ਹੀ ਰੈਡੀ ਕਰਾਂਗੇ। ਜਿਹੜਾ ਇਹ ਸ਼ਰਟ 'ਤੇ ਕੰਮ ਹੋਇਆ ਜੀ, ਇਹ ਵਰਕ ਆਪਾਂ ਦੁਪੱਟੇ ਨਾਲ ਦਾ ਕੀਤਾ ਹੋਇਆ ਸਾਰਾ। ਤੁਸੀਂ ਵੀ ਜਿਵੇਂ ਦਾ ਤੁਹਾਡਾ ਦੁਪੱਟਾ ਹੋਊਗਾ, ਉਵੇਂ ਦਾ ਰੈਡੀ ਸੂਟ ਹੋ ਜਾਊਗਾ। ਲਓ ਜੀ, ਆਪਾਂ ਇੱਕ ਇਹ ਰੈਡੀ ਕੀਤਾ ਸੀ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਆਪਾਂ ਸਟਿਚਿੰਗ ਕੀਤੀ ਹੈ, ਇਹਦੇ ਨੀਚੇ ਪੈਚ ਵੀ ਲਗਾਇਆ ਹੋਇਆ ਤੇ ਲੈਸ ਨਾਲ ਆਪਾਂ ਤਿਆਰ ਕੀਤਾ ਹੋਇਆ ਟਾਈ ਐਂਡ ਡਾਈ ਦਾ ਦੁਪੱਟਾ। ਉਮੀਦ ਕਰਦੇ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਵੇਗੀ ਜੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ।